ਇਹ ਤਸਵੀਰਾਂ ਮਲੇਰਕੋਟਲਾ ਦੇ ਖੰਨਾ ਰੋਡ ਤੇ ਬਣੇ ਕੁੱਕਾ ਸਵਾਰਕ ਦੇ ਸਾਹਮਣੇ ਸਥਿਤ ਮਸਜਿਦ ਹਾਜ਼ਰਾ ਦੀਆਂ ਨੇ, ਜਿੱਥੇ ਇਸ ਵੇਲੇ ਲੈਂਟਰ ਪਾਉਣ ਦਾ ਕੰਮ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਇਲਾਕੇ ਦੇ ਵਿੱਚ ਆਬਾਦੀ ਵਧਣ ਅਤੇ ਮਸਜਿਦ ਦੇ ਵਿੱਚ ਨਮਾਜ਼ੀਆਂ ਦੀ ਤਾਦਾਦ ਜ਼ਿਆਦਾ ਹੋਣ ਕਰਕੇ ਵਜ਼ੂ ਕਰਨ ਵਾਲੇ ਨੂੰ ਦਰਪੇਸ਼ ਆ ਰਹੀਆਂ ਸਮੱਸਿਆਵਾਂ ਦੇ ਮੱਦੇਨਜ਼ਰ ਵਜ਼ੂ ਅਤੇ ਪਖਾਨਿਆਂ ਦੇ ਬਲਾਕ ਉਸਾਰੀ ਅਧੀਨ ਹੈ। ਇਸ ਮੌਕੇ ਤੇ ਜਿੱਥੇ ਲੈਂਟਰ ਵੇਲੇ ਇਲਾਕਾ ਨਿਵਾਸੀਆਂ ਨੇ ਵਜ਼ੂਖਾਨਾ ਬਣਾਉਣ ਦੇ ਵਿੱਚ ਸਹਿਯੋਗ ਕਰਨ ਵਾਲੇ ਲੋਕਾਂ ਦਾ ਧੰਨਵਾਦ ਕੀਤਾ ਹੈ। ਉਹਨਾਂ ਦੱਸਿਆ ਕਿ ਇਸ ਪ੍ਰੋਜੈਕਟ ਤੇ ਲੱਖਾਂ ਰੁਪਏ ਦਾ ਖਰਚਾ, ਜਿਸ ਨੂੰ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਹੀ ਨੇਪਰੇ ਚਾੜ੍ਹਿਆ ਜਾਏਗਾ। ਇਸ ਮੌਕੇ ਤੇ ਮੁਫਤੀ ਮੁਹੰਮਦ ਜ਼ੈਦ ਨੇ ਜਿੱਥੇ ਧਾਰਮਿਕ ਨਜ਼ਰੀਏ ਤੋਂ ਇਸ ਪ੍ਰੋਜੈਕਟ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਕਰਨ ਦੀ ਲੋਕਾਂ ਨੂੰ ਅਪੀਲ ਕੀਤੀ, ਉੱਥੇ ਹੀ ਮਸਜਿਦ ਦੇ ਪ੍ਰਧਾਨ ਅਤੇ ਮੈਂਬਰਾਂ ਨੇ ਲੋਕਾਂ ਤੋਂ ਆਉਣ ਵਾਲੇ ਦਿਨਾਂ ਦੇ ਵਿੱਚ ਸਹਿਯੋਗ ਦੀ ਅਪੀਲ ਕੀਤੀ ਹੈ।
ਚੂੰਕਿ ਇਸ ਮਸਜਿਦ ਦੇ ਵਿੱਚ ਬਹੁਤ ਸਾਰੀਆਂ ਜ਼ਰੂਰਤਾਂ ਹੁੰਦੀਆਂ ਨੇ। ਦੇਖੋ, ਹਰ ਵਕਤ ਇਨਸਾਨ ਨਾਲ ਕੁਝ ਜ਼ਰੂਰਤਾਂ ਐਸੀਆਂ ਹੁੰਦੀਆਂ ਨੇ ਵੀ ਜਿਨ੍ਹਾਂ ਨੂੰ ਪੂਰਾ ਕਰਨਾ ਵੀ ਜ਼ਰੂਰੀ ਹੁੰਦਾ ਇਨਸਾਨੀ ਜ਼ਿੰਦਗੀ ਦੇ ਵਾਸਤੇ। ਜਿਵੇਂ ਕਿ ਇਸ ਮਸਜਿਦ ਦੇ ਨਾਲ ਬਹੁਤ ਸਾਰੀਆਂ ਜ਼ਰੂਰਤਾਂ ਸੀਗੀਆਂ, ਉਹਨਾਂ ਦੇ ਵਿੱਚੋਂ ਜਿਵੇਂ ਇੱਕ ਚੀਜ਼ ਇਹ ਹੈ ਕਿ ਮਸਜਿਦ ਦੇ ਵਿੱਚ ਬੈਤੁਲ ਖਲਾ ਵਗੈਰਾ ਔਰ ਵਜ਼ੂ ਖਾਨਾ ਵਗੈਰਾ ਦੀ ਬਹੁਤ ਕਾਫੀ ਸਾਲਾਂ ਤੋਂ ਇਸ ਜ਼ਰੂ- ਇਸ ਚੀਜ਼ ਦੀ ਜ਼ਰੂਰਤ ਦੇਖੀ ਜਾ ਰਹੀ ਸੀਗੀ ਕਿ ਦੇਖੋ, ਮਾਸ਼ਾਅੱਲਾ, ਅਲਹਮਦੁਲਿਲਾ, ਆਪਣੇ ਸਾਰੇ ਲੋਕਾਂ ਨੇ, ਇੱਥੇ ਦੇ ਲੋਕਾਂ ਨੇ ਵੀ, ਬਾਹਰ ਵਾਲੇ ਲੋਕਾਂ ਨੇ ਵੀ ਮਾਸ਼ਾਅੱਲਾ ਬਹੁਤ ਜ਼ਿਆਦਾ ਤਾਵੁਨ ਵੱਧ ਚੜ੍ਹ ਕੇ ਲਿੱਤਾ ਹੈ। ਔਰ ਜਿਵੇਂ ਕਿ ਇਸ ਮਸਜਿਦ ਦੇ ਵਿੱਚ ਅਲਹਮਦੁਲਿਲਾ ਕੰਮ ਚੱਲ ਰਿਹਾ ਹੈ, ਉਸ ਕੰਮ ਚੱਲਣ ਦੇ ਨਾਲ ਨਾਲ ਹਜੇ ਵੀ ਬਹੁਤ ਸਾਰਾ ਬਹੁਤ ਸਾਰੀ ਤਾਵੁਨ ਦੀ ਜ਼ਰੂਰਤ ਹੈਗੀ ਹੈ। ਕਿਉਂ? ਕਿਉਂਕਿ ਹਜੇ ਕੰਮ ਆਪਣਾ ਮੁਕੰਮਲ ਹੋਇਆ ਨਹੀਂ। ਅੱਜ ਆਪਾਂ ਦੇਖ ਰਹੇ ਹਾਂ ਕਿ ਜਿਵੇਂ ਲੈਂਟਰ ਪੈ ਰਿਹਾ, ਇਹ ਅਲਹਮਦੁਲਿਲਾ ਕੁਝ ਪਰਸੈਂਟ ਕੰਮ ਪੂਰਾ ਹੋਇਆ, ਜਦ ਕਿ ਇਸ ਤੋਂ ਜ਼ਿਆਦਾ ਹਜੇ ਬਹੁਤ ਸਾਰਾ ਬਾਕੀ ਪਿਆ ਹੈ। ਔਰ ਜੇ ਮਸਜਿਦ ਦੇ ਵਿੱਚ ਤਾਵੁਨ ਕਰਨਾ, ਇਹ ਸਿਰਫ ਇੱਕ ਬੰਦੇ ਦੀ ਜ਼ਿੰਮੇਵਾਰੀ ਨਹੀਂ ਹੈਗੀ। ਕਰਨ ਨੂੰ ਤਾਂ ਕੀ ਹੈਗਾ ਕਿ ਆਪਾਂ ਕਿਸੇ ਇੱਕ ਦੇ ਉੱਪਰ ਜ਼ਿੰਮੇਵਾਰੀ ਪਾ ਦਾਂਗੇ, ਉਹ ਵੀ ਕਰ ਲੂਗਾ ਅਲਬੱਤਾ, ਲੇਕਿਨ ਇਸ ਮਸਜਿਦ ਦੇ ਵਿੱਚ ਅਗਰ ਕੋਈ ਇੱਕ ਇੱਟ ਵੀ ਰੱਖਦਾ ਤਾਂ ਅੱਲਾ ਦੇ ਇੱਥੇ ਬਹੁਤ ਜ਼ਿਆਦਾ ਅਜਰ ਸਵਾਬ ਉਸ ਚੀਜ਼ ਦੇ ਮੁਤਾਲਿਕ ਲਿਖਿਆ ਜਾਂਦਾ। ਇਸੀ ਕਰਕੇ ਸਭ ਦਾ ਹਿੱਸਾ ਵੀ ਪਵਾਇਆ ਜਾਂਦਾ ਹੁੰਦਾ। ਔਰ ਇਸੀ ਮਸਜਿਦ ਦੇ ਵਿੱਚ ਅਲਹਮਦੁਲਿਲਾ ਜਿਵੇਂ ਕਿ ਹੁਣ ਆਪਾਂ ਇੱਕ ਜ਼ਿੰਮੇਵਾਰੀ ਵੀ ਨਿਭਾ ਰਹੇ ਹਾਂ, ਇਹ ਆਪਣੇ ਸਾਰੇ ਮਸਜਿਦ ਦੇ ਮੈਂਬਰ ਵੀ ਖੜੇ ਨੇ, ਉਸੀ ਦੇ ਨਾਲ ਦੇਖਦੇ ਦੇਖਦੇ ਆਪਾਂ ਇਸ ਮਸਜਿਦ ਦੇ ਵਿੱਚ ਇਨਸ਼ਾਅੱਲਾ ਜੋ ਕੰਮ ਚੱਲ ਰਿਹਾ ਔਰ ਆਇੰਦਾ ਜੋ ਮੁਕੰਮਲ ਕਰਨਾ ਹੈ ਔਰ ਬਹੁਤ ਸਾਰੀਆਂ ਮਾਸ਼ਾਅੱਲਾ ਜੋ ਪਲਾਨਿੰਗਾਂ ਚੱਲ ਰਹੀਆਂ ਨੇ ਮਸਜਿਦ ਦੇ ਮੁਤਾਲਿਕ, ਇਸ ਮਸਜਿਦ ਨੂੰ ਜ਼ਿਆਦਾ ਤੋਂ ਜ਼ਿਆਦਾ ਅੱਗੇ ਵਧਾਉਣ ਦੇ ਲਈ, ਉਸ ਦੇ ਲਈ ਆਪਣੇ ਸਭ ਸਭ ਦੀ ਜ਼ਿੰਮੇਵਾਰੀ ਇਹ ਹੈ ਕਿ ਆਪਣੇ ਤੋਂ ਜਿੰਨਾ ਜ਼ਿਆਦਾ ਹੋ ਸਕੇ ਆਪਾਂ ਮਸਜਿਦ ਦੀ ਇਮਦਾਦ ਕਰੀਏ। ਔਰ ਜੋ ਇਹ ਵੀਡੀਓ ਵੀ ਆਪਣੀ ਤਿਆਰ ਹੋ ਰਹੀ ਹੈ, ਇਸ ਦੇ ਉੱਪਰ ਇਨਸ਼ਾਅੱਲਾ ਅਕਾਊਂਟ ਨੰਬਰ ਵੀ ਵਗੈਰਾ ਦੇ ਦਿੱਤਾ ਜਾਊਗਾ ਔਰ ਕਿਊ ਆਰ ਕੋਡ ਵੀ ਦਿੱਤਾ। ਜੋ ਲੋਕ ਜਿੱਥੋਂ ਵੀ ਦੇਖ ਰਹੇ ਨੇ, ਸਭ ਉੱਥੋਂ ਵੀ ਇਨਸ਼ਾਅੱਲਾ ਇਸ ਮਸਜਿਦ ਲਈ ਇਮਦਾਦ ਕਰ ਸਕਦੇ ਨੇ।
ਤੇ ਉਰੇ ਸਾਡੇ ਇੱਕ ਮਸਜਿਦ ਦੇ ਉੱਪਰ ਸ਼ੈੱਡ ਪਿਆ ਹੈ, ਮਾਸ਼ਾਅੱਲਾ ਅਸੀਂ ਇਹਨੂੰ ਵੀ ਚੱਕ ਕੇ ਉਰੇ ਲੈਂਟਰ ਲਾਉਣਾ ਚਾਹੁੰਦੇ ਹਾਂ। ਮਸਜਿਦ ਦੀ ਬਹੁਤ ਖਸਤਾ ਹਾਲਤ ਹੈ ਜੀ। ਅਸੀਂ ਚਾਹੁੰਦੇ ਹਾਂ ਵੀ ਸਾਰੇ ਭੈਣ ਭਾਈਆਂ ਦੇ ਤਾਵੁਨ ਦੇ ਨਾਲ ਇਹਨੂੰ ਵਧੀਆ ਤਰੀਕੇ ਨਾਲ ਬਣਾਇਆ ਜਾਵੇ। ਤੇ ਹੋਰ ਵੀ ਅੱਜ ਦਾ ਜੀ ਮਾਸ਼ਾਅੱਲਾ ਉਰੇ ਲੈਂਟਰ ਪੈ ਰਿਹਾ ਤੇ ਸਾਰੇ ਭਾਈਆਂ ਨੂੰ ਹੈ ਵੀ ਜਿੰਨੇ ਵੀ ਹੋ ਸਕਦਾ ਅਸੀਂ ਯੂ ਆਰ ਕੋਡ ਤੇ ਚੈੱਕ ਦੀ ਫੋਟੋ ਪਾ ਦਿੰਦੇ ਹਾਂ, ਇਹਨੂੰ ਵੱਧ ਤੋਂ ਵੱਧ ਇਮਦਾਦ ਕੀਤੀ ਜਾਵੇ ਜੀ।
ਅੱਛਾ, ਪਲੈਨਿੰਗ ਕੀ ਹੈ ਜੀ? ਵਜ਼ੂ ਖਾਨੇ ਦੀ ਜ਼ਰੂਰਤ ਕਿਉਂ ਪਈ?
ਸਾਡੇ ਵਜ਼ੂਖਾਨੇ ਦੀ ਚਾਰ ਪੰਜ ਦਸ ਕੁ ਟੁੱਟੀਆਂ ਸੀਆਂ ਉਰੇ, ਮਾਸ਼ਾਅੱਲਾ ਜੁਮੇ ਨੂੰ ਹੋਰ ਦਿਨਾਂ 'ਚ ਰਸ਼ ਬਹੁਤ ਜ਼ਿਆਦਾ ਹੋਣ ਲੱਗ ਗਿਆ।
ਉਹਦਾ ਕੀ ਕਾਰਨ ਹੈ ਜੀ?
ਉਹਦਾ ਇਹ ਕਾਰਨ ਹੈ ਜੀ, ਲੋਕ ਵਜ਼ੂ ਕਰਨ ਤੋਂ ਰਹਿ ਜਾਂਦੇ ਨੇ, ਜੁਮਾ ਨਿਕਲ ਜਾਂਦਾ ਹੈ, ਖੜ੍ਹੇ ਰਹਿ ਜਾਂਦੇ ਨੇ ਲੋਕ। ਇਸ ਕਰਕੇ ਵਜ਼ੂ ਘਰ ਦੀ ਬਹੁਤ ਜ਼ਰੂਰਤ ਸੀ। ਮਾਸ਼ਾਅੱਲਾ ਵਜ਼ੂ ਘਰ ਬਣ ਰਿਹਾ ਹੈ, ਬਾਥਰੂਮ ਲੈਟਰਾਂ ਬਹੁਤ ਵਧੀਆ ਬਣ ਰਹੀਆਂ ਨੇ ਅਤੇ ਅੱਗੇ ਵੀ ਸਾਡਾ ਜਿਹੜਾ ਵਿਹੜੇ ਦੀ ਜਗ੍ਹਾ ਉੱਥੇ ਵੀ ਸਾਨੂੰ ਹੈ ਵੀ ਉਰੇ ਲੈਂਟਰ ਲੱਗ ਜਾਵੇ, ਅੱਲਾ ਦਾ ਘਰ ਹੈ, ਵਧੀਆ ਬਣ ਜਾਵੇ।
ਜੀ ਜੀ ਤੇ ਹੁਣ ਕਿੰਨਾ ਕੁ ਕੰਮ, ਕਿੰਨੇ ਕੁ ਪਰਸੈਂਟ ਮੁਕੰਮਲ ਹੋ ਗਿਆ ਜੀ?
ਹਾਲੇ ਤਾਂ ਜੀ ਪੱਚੀ ਤੀਹ ਲੱਖ ਰੁਪਏ ਦਾ ਕੰਮ ਪਿਆ, ਕੁਛ ਹੋ ਗਿਆ, ਬਾਕੀ ਭੈਣ ਭਾਈਆਂ ਦੀ।
ਅੱਛਾ, ਮਤਲਬ ਵੱਡਾ ਪ੍ਰੋਜੈਕਟ ਛੇੜਿਆ ਹੋਇਆ।
ਬਹੁਤ ਵੱਡਾ ਪ੍ਰੋਜੈਕਟ ਹੈ, ਪੈਂਤੀ ਚਾਲੀ ਲੱਖ ਰੁਪਏ ਦਾ ਪ੍ਰੋਜੈਕਟ ਹੈ। ਅੱਲਾ ਮੀਆਂ ਨੂੰ ਕਾਮਯਾਬ ਕਰੂਗਾ ਜੀ। ਸਾਡੇ ਸਾਰੇ ਭਾਈਆਂ ਦੀ ਦੁਆ ਤੁਹਾਡੇ ਨਾਲ ਹੈ ਜੀ।
ਮਾਸ਼ਾਅੱਲਾ ਮਸਜਿਦ ਬਣੀ ਨੂੰ ਕਮ ਸੇ ਕਮ ਵੀ ਤੀਹ ਪੈਂਤੀ ਸਾਲ ਹੋ ਚੁੱਕੇ ਨੇ। ਮਸਜਿਦ ਦੇ ਵਿੱਚ ਜਦੋਂ ਮਸਜਿਦ ਬਣੀ, ਦੋ ਚਾਰ ਘਰ ਥੇ, ਜਿਸ ਹਿਸਾਬ ਨਾਲ ਘਰ ਥੇ ਉਸ ਹਿਸਾਬ ਨਾਲ ਮਸਜਿਦ ਦੀ ਤਾਮੀਰ ਕੀਤੀ ਗਈ, ਬਿਹਤਰ ਥੀ। ਜਿਉਂ-ਜਿਉਂ ਆਬਾਦੀ ਵੱਧਦੀ ਜਾ ਰਹੀ ਹੈ, ਆਬਾਦੀ ਵਧਣ ਦੇ ਨਾਲ ਉਰੇ ਜਿਉਂ-ਜਿਉਂ ਮੁਸ਼ਕਿਲਾਤ ਪੈਦਾ ਹੋ ਰਹੇ ਨੇ, ਉਹਨਾਂ ਨੂੰ ਹੱਲ ਕਰਦੇ ਹੋਏ ਜਿੰਨੀ ਜ਼ਰੂਰਤ ਸੀ ਉਹਦਾ ਕੰਮ ਸ਼ੁਰੂ ਕੀਤਾ ਗਿਆ।
ਠੀਕ ਹੈ।
ਮਾਸ਼ਾਅੱਲਾ ਜਿਵੇਂ ਜੁਮੇ ਦਾ ਵਕਤ ਆਮ ਮਸਜਿਦਾਂ ਦੇ ਵਿੱਚ ਇੱਕ ਜਾਂ ਡੇਢ ਦਾ ਹੁੰਦਾ ਹੈ, ਸਾਡੇ ਵਾਲੀ ਮਸਜਿਦ ਦੇ ਵਿੱਚ ਅੱਵਲ ਵਕਤ ਅਜ਼ਾਨ ਤੋਂ ਬਾਅਦ ਜੁਮਾ ਅਦਾ ਕੀਤਾ ਜਾਂਦਾ ਹੈ, ਜਿਸ ਕਰਕੇ ਲੋਕ ਦੂਰੋਂ ਦੂਰੋਂ ਆ ਕੇ ਜੁਮਾ ਅਦਾ ਕਰਦੇ ਨੇ। ਜੁਮਾ ਅਦਾ ਕਰਨ ਦੇ ਨਾਲ ਉਰੇ ਵਜ਼ੂਖਾਨੇ ਨੂੰ ਹੈ, ਜਿਸ ਤਰ੍ਹਾਂ ਪੰਜ ਚਾਰ ਟੁੱਟੀਆਂ ਸੀਗੀਆਂ, ਉਹਦੇ ਕਰਕੇ ਦਿੱਕਤ ਜ਼ਿਆਦਾ ਆ ਰਹੀ ਸੀ, ਬੈਤੁਲ ਖਲਾ ਦੀ ਉਹਦੀ ਦਿੱਕਤ ਆ ਰਹੀ ਸੀਗੀ। ਉਹਨਾਂ ਨੂੰ ਦੇਖਦੇ ਹੋਏ ਵਜ਼ੂਖਾਨਾ ਬਤੌਰ ਗੁਸਲਖਾਨੇ ਜਾਂ ਬੈਤੁਲ ਖਲਾ ਉਹਦਾ ਕੰਮ ਛੇੜਿਆ ਗਿਆ। ਮੂਹਰੇ ਸ਼ੈੱਡ ਸੀਗਾ, ਗਰਮੀਆਂ ਦੇ ਵਿੱਚ ਨਮਾਜ਼ੀਆਂ ਨੂੰ ਦਿੱਕਤ ਆਉਂਦੀ ਸੀ ਖੜ੍ਹਨ ਲੱਗੇ, ਸ਼ੈੱਡ ਤੋੜ ਕੇ ਅਸੀਂ ਉਹਨੂੰ ਲੈਂਟਰ ਦੇ ਨਾਲ ਜੋੜਨਾ ਚਾਹੁੰਦੇ ਹਾਂ। ਜਿੰਨਾ ਕੁ ਪ੍ਰੋਜੈਕਟ ਜੋੜਿਆ ਗਿਆ ਉਹ ਤੀਹ ਪੈਂਤੀ ਲੱਖ ਤੋਂ ਪਲੱਸ ਜਾ ਰਿਹਾ ਹੈ। ਜਿੰਨਾ ਕੁ ਬਸਤੀ ਦੇ ਵਿੱਚੋਂ ਇਮਦਾਦ ਹੋਈ, ਇਮਦਾਦ ਦੇ ਨਾਲ ਨੂੰ ਕੰਮ ਚਲਾਇਆ, ਬਾਹਰੋਂ ਅੰਦਰੋਂ ਜਿੰਨੇ ਵੀ ਲੋਕਾਂ ਨੇ ਇਮਦਾਦ ਦਿੱਤੀ, ਅੱਜ ਲੈਂਟਰ ਤੱਕ ਮੁਕਾਮ ਪਹੁੰਚ ਸਕੇ ਹੈ।
ਜੀ ਜੀ
ਮੂਹਰੇ ਵੀ ਜਿੰਨਾ ਕੰਮ ਖੜ੍ਹਾ ਬਹੁਤ ਜ਼ਿਆਦਾ ਜ਼ਰੂਰ ਖੜ੍ਹਾ ਔਰ ਸਾਰਿਆਂ ਦੇ ਹੀ ਤਾਉਨ ਦੇ ਨਾਲ ਕੰਮ ਅੱਗੇ ਵਧੂਗਾ ਜਿੰਨਾ ਹੋ ਸਕੂਗਾ।
ਜੀ
ਕਿਸੇ ਨੇ ਵੀ ਦੂਰ ਨੇੜੇ ਜਾਂ ਮਸਜਿਦ ਦੇ ਮੈਂਬਰਾਂ ਤੋਂ ਇਲਾਵਾ ਵੀ ਜਿਹਨੇ ਵੀ ਪੈਸਾ ਪਾਉਣਾ, ਬਤੌਰ ਅਕਾਊਂਟ ਪਾ ਦਿੰਦੇ ਆ, ਉਹਦੇ ਵਿੱਚ ਜਿੰਨਾ ਹੋ ਸਕੇ ਵੱਧ ਤੋਂ ਵੱਧ ਤਾਉਨ ਕੀਤਾ ਜਾਵੇ ਤਾਂ ਸਾਰਿਆਂ ਲਈ ਹੀ ਬਿਹਤਰ ਹੈ।
ਜੀ ਜੀ
ਮਾਸ਼ਾਅੱਲਾ ਆਉਣ ਵਾਲੀਆਂ ਹੁਣ ਤਰਾਵੀਆਂ ਦੇ ਵਿੱਚ ਵੀ ਸਾਡੇ ਇੱਕੀ ਦਿਨਾਂ ਦੀਆਂ ਤਰਾਵੀਆਂ ਪੂਰੀਆਂ ਕੀਤੀਆਂ ਜਾਣਗੀਆਂ, ਇੱਕੀ ਦਿਨਾਂ ਦੇ ਵਿੱਚ।
ਜੀ ਜੀ ਇੱਕੀ ਦਿਨਾਂ 'ਚ। ਜੀ। ਅੱਛਾ, ਮਸਜਿਦ ਦੇ ਵਿੱਚ ਜਿਹੜੀ ਜਦੋਂ ਜਮਾਤ ਜਾਂਦੀ, ਉਹਦੇ ਠਹਿਰਾਉਣ ਵਾਸਤੇ ਵੀ ਕਿਵੇਂ, ਕਿਹਦੇ ਜੀ?
ਉਹਦੇ ਠਹਿਰਾਉਣ ਦੇ ਲਈ ਇੱਕ ਕਮਰਾ ਬਤਾ, ਮਸਜਿਦ ਜਦੋਂ ਬਾਹਰੋਂ ਆਊਗੀ ਉਹਦੇ ਠਹਿਰਾਓ ਦੇ ਲਈ, ਜਮਾਤ ਵਾਲੇ ਜਦੋਂ ਆਉਂਦੇ ਨੇ ਉਹਨਾਂ ਦੇ ਠਹਿਰਾਓ ਦੇ ਲਈ ਇੱਕ ਕਮਰਾ ਤਿਆਰ ਕੀਤਾ ਜਾ ਰਿਹਾ।
ਹਾਂ, ਜਮਾਤ ਵਾਲੇ।
ਠੀਕ ਹੈ।
ਬਤੌਰ ਇੱਕ ਮਕਤਬ ਵੀ ਤਿਆਰ ਕਰਨ ਦੀ ਤਿਆਰੀ ਚੱਲ ਰਹੀ ਹੈ, ਜਿਹਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਤਾਉਨ ਦੀ ਲੋੜ ਹੈ, ਜਿਹਦੇ ਵਿੱਚ ਬੱਚੇ ਤਾਲਿਬ ਇਲਮ, ਹਾਫਿਜ਼ੇ ਕੁਰਾਨ, ਮੁਫਤੀ, ਕਾਰੀ ਕੋਈ ਵੀ ਹੈ, ਜਿੱਥੇ ਤੱਕ ਪਹੁੰਚਣਾ ਚਾਹੇ ਉਹ ਪਹੁੰਚ ਸਕਦਾ। ਜਿੰਨਾ ਹੋ ਸਕੇ ਮਕਤਬ ਦੇ ਵਿੱਚ ਵੀ ਤਾਉਨ ਦੀ ਜ਼ਿਆਦਾ ਤੋਂ ਜ਼ਿਆਦਾ ਜ਼ਰੂਰਤ ਹੈ।
ਦੱਸ ਦਈਏ ਕਿ ਇਸ ਮਸਜਿਦ ਦੇ ਵਿੱਚ ਰਮਜ਼ਾਨ ਮੌਕੇ ਤੇ ਤਰਾਵੀਆਂ ਦੀ ਨਮਾਜ਼ ਇੱਕੀ ਦਿਨਾਂ 'ਚ ਮੁਕੰਮਲ ਕੀਤੀ ਜਾ ਰਹੀ ਹੈ। Haqeeqat TV Punjabi ਲਈ ਬਿਊਰੋ ਰਿਪੋਰਟ।